ਸਤਿ ਸ਼੍ਰੀ ਅਕਾਲ ਜੀ। ਮੈਂ ਇੱਕ ਬੇਨਤੀ ਕਰਦਾ ਕਿ ਜਿਹੜੇ ਬਾਬੇ ਤੁਹਾਡੇ ਤੋਂ ਉਗਰਾਹੀ ਲੈਣ ਆਉਂਦੇ ਆ ਨਾ, ਉਹਨਾਂ ਨੂੰ ਪੁੱਛੋ ਕਿ ਤੁਸੀਂ ਕੋਈ ਹਸਪਤਾਲ ਬਣਾਇਆ ਜੋ ਕੋਈ ਜਿਹੜੇ ਵੀ ਚੰਗੇ ਚੰਗੇ ਤਕੜੇ ਤਕੜੇ ਬਾਬੇ ਆ, ਕੋਈ ਸਕੂਲ ਬਣਾਇਆ ਜੋ ਜਿੱਥੇ ਗੁਰਸਿੱਖ ਬੱਚੇ, ਤੁਸੀਂ ਆਖੋ ਕਿ ਆਓ ਅੰਮ੍ਰਿਤ ਛਕੋ, ਆਓ ਸਾਡੇ ਨਾਲ ਆਓ, ਤੁਹਾਨੂੰ ਫ੍ਰੀ ਅਸੀਂ ਪੜ੍ਹਾਈ ਦੇਵਾਂਗੇ, ਠੀਕ ਆ। ਤੁਸੀਂ ਕੋਠੀਆਂ ਪਾਈ ਜਾਂਦੇ ਆ, ਤੁਸੀਂ ਪੈਲੀਆਂ ਲਈ ਜਾਂਦੇ ਆ, ਗੱਡੀਆਂ ਤੁਹਾਡੇ ਤੋਂ ਮਰਸੀਡੀਜ਼ ਗੱਡੀਆਂ, ਠੀਕ ਆ। ਬਾਬਾ ਜੀ ਆਹ ਲੈ ਲਓ ਸਾਡੀ ਸੇਵਾ ਦੇ ਵਿੱਚ ਲਓ ਤੁਸੀਂ ਗੱਡੀਆਂ। ਉਹ ਭੈਣ ਚੋ ਆਪਦੇ ਪਿੰਡ 'ਚ ਤੇ ਵੇਖੋ ਕਿਹੜੀ ਧੀ ਧਿਆਣੀ ਦਾ ਵਿਆਹ ਕਰਨ ਵਾਲਾ ਵਾ, ਉਹ ਕਿਹਦਾ ਕੋਠਾ ਡਿੱਗਣ ਦਿਆ ਗਰੀਬ ਦਾ। ਉਹ ਕਈ ਜ਼ਿਮੀਂਦਾਰ ਇਦਾਂ ਦੇ ਆ ਜਿਹੜੇ ਕਰਜ਼ਾਈ ਹੋਏ ਪਏ, ਉਹਨਾਂ ਦਾ ਸਾਥ ਦੇ ਦਿਓ। ਜਿਹੜੇ ਵਿਚਾਰੇ ਕਿੱਲੇ ਕਿੱਲੇ ਵਾਲੇ ਆ, ਉਹਨਾਂ ਦੇ ਬੱਚਿਆਂ ਦੀ ਫੀਸ ਭਰ ਦਿਓ। ਬਾਬਿਆਂ ਨੂੰ ਕਹੀ ਜਾਣਾ ਲਓ ਜੀ ਮਹਾਂਪੁਰਖੋ ਐਰਕੀ ਲਿਖ ਲਓ ਸਾਡੇ 10 ਤੋੜੇ ਖੰਡ ਦੇ। ਬਾਬਿਆਂ ਨੇ ਤੇ ਉੱਥੇ ਮਠਿਆਈਆਂ ਕੱਢ ਕੇ ਤੁਹਾਨੂੰ ਘਲਾ ਦੇਣਾ ਘਰਾਂ ਨੂੰ, ਆਹ ਲਓ ਰੱਜੋ ਜੀ, ਉੱਥੇ ਲੰਗਰ ਬੜਾ ਵਧੀਆ ਲਾਇਆ। ਉਹ ਜਿੰਨੇ ਤੁਹਾਨੂੰ ਜਿਹੜੀ ਬਾਣੀ ਆ ਉਹਦੇ ਤੇ ਅਮਲ ਕਰ ਲਓ, ਪੜ੍ਹੀ ਜਾਂਦੇ ਆ ਉਹਦੇ ਉੱਤੇ ਅਸਰ ਤੇ ਕਰ ਲਓ, ਅਮਲ ਤੇ ਕਰੋ, ਉਹ ਏਕਤਾ ਤੇ ਕਰ ਲਓ। ਉਹ ਬਾਬੇ ਦੇ ਭੈਣ ਬਾਟੇ ਵੀ ਦੋ ਰੱਖੇ ਆ, ਉਹਦੇ ਇੱਕ 'ਚ ਕਹਿੰਦੇ ਵੀ ਆ ਉਹਨਾਂ ਦੀ ਯਾਦ ਵਾਲਿਆਂ ਦਾ ਅੰਮ੍ਰਿਤ ਵਾ ਤੇ ਆ ਤੁਹਾਡੇ ਵਾਲਾ। ਉਹ ਉਹਨਾਂ ਨੇ ਜਾਂ ਮੈਨੂੰ ਕਹੋ ਜਿਹੜਾ ਬਾਬੇ ਨੇ ਭਸਮ ਕਰਨਾ ਕਰ ਦੋ। ਬਾਬੇ ਦੇ ਆਪਦੇ ਧੀਆਂ ਪੁੱਤ ਸਾਰੇ ਸੈੱਟ ਕੀਤੇ ਆ ਤੇ ਤੁਸੀਂ ਉਗਰਾਹੀਆਂ ਦੇ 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 ਕੇ ਤੇ ਆਪ ਦਾ ਤੁਹਾਡਾ ਕੁੰਡਾ ਹੋਇਆ ਪਿਆ। ਇਦਾਂ ਰੱਬ ਨਹੀਂ ਮਿਲਦਾ ਹੁੰਦਾ। ਰੱਬ ਜੋਤ ਰੂਹ ਨੂੰ ਸਾਫ਼ ਕਰੋ, ਸਰੀਰ ਨਾਸਵੰਤ। ਬਾਬੇ ਆਂਦੇ ਟੱਟੀ ਬਹਿ ਕੇ ਤੇ ਮੁੜ ਕੇ ਨਹਾ ਕੇ ਗੁਰਦੁਆਰੇ ਜਾਣਾ ਚਾਹੀਦਾ। ਚਲੋ ਮੈਂ ਨਹੀਂ ਆਨਾ ਤੁਸੀਂ ਨਹਾ ਕੇ, ਅੱਛਾ ਜਿਹੜੀ ਵਿੱਚ ਟੱਟੀ ਅੰਦਰ ਪਈ ਆ ਆਪਣੇ 2-4 ਕਿਲੋ, ਉਹ ਕਿੱਧਰ ਜਾਊਗੀ? ਜਾਂ ਤੇ ਉਹ ਵੀ ਕੱਢ ਦੋ, ਪਿਛਲਾ ਹਿੱਸਾ ਹੀ ਲਾਹ ਦੋ। ਫਿਰ ਇਹੋ ਜੀ ਮੂੰਹ ਬਾਥਰੂਮ ਕਰ ਲਿਆ ਤੇ ਛਿੱਟੇ ਪੈ ਗਿਆ ਤੇ ਨਹਾ ਧੋ ਕੇ। ਮੈਂ ਚਾਹੁੰਦਾ ਮੈਂ ਵੀ ਤੁਸੀਂ ਹਾਂ ਸਰੀਰ ਦੀ ਸੁਚਮਤਾ ਰੱਖੋ, ਵਧੀਆ ਗੱਲ ਆ, ਪਰ ਇਹ ਥੋੜ੍ਹਾ ਕਿ ਬਾਥਰੂਮ ਕੀਤਾ ਤੇ ਨਹਾ ਕੇ ਫੇਰ ਤੁਸੀਂ ਚਲੋ, ਤੇ ਜਿਹੜਾ ਅੰਦਰ ਬਾਥਰੂਮ ਉਹ ਕਿੱਥੇ ਜਾਊਗਾ? ਬਾਥਰੂਮ ਕਰੋ ਬੈਗ ਛਿੱਟੇ ਨਾ ਪੈਣ, ਚਲੋ ਵਿੱਚ ਕੀਟਾਣੂ ਹੁੰਦੇ ਉਹ ਚੋਈ ਤੌਰ ਤੇ। ਜੇ ਤੁਸੀਂ ਆਖੋ ਆ ਪਵਿੱਤਰ ਹੋ ਜਾਂਦਾ, ਉਹ ਇਹ ਚੀਜ਼ਾਂ ਮਾਇਨੇ ਨਹੀਂ ਕਰਦੀਆਂ, ਠੀਕ ਆ। ਪਵਿੱਤਰ ਸਾਡਾ ਆਹ, ਜੇ ਇੱਥੇ ਗੰਦ ਆ ਨਾ, ਇੱਥੇ ਗੰਦ ਆ, ਫੇਰ ਤੁਸੀਂ ਪਵਿੱਤਰ ਨਹੀਂ, ਭਾਵੇਂ ਲੀੜੇ ਤੁਸੀਂ ਚਿੱਟੇ ਚਿੱਟੇ ਤੋਂ ਚਿੱਟੇ ਪਾ ਲਓ। ਹੁਣ ਕਈ ਭੈਣਾਂ ਨੂੰ ਜਦੋਂ ਪੀਰੀਅਡਸ ਆਉਂਦੇ ਆ, ਕਈ ਜਾਂਦੇ ਗੁਰਦੁਆਰੇ ਨਾ ਜਾਓ, ਹੈ ਤੇ ਖੂਨ ਹੀ ਅੰਦਰੋਂ ਨਿਕਲਦਾ, ਠੀਕ ਆ। ਤੇ ਉੱਦਾਂ ਖੂਨ ਫਿਰ ਅੰਦਰੋਂ ਭੈਣ ਨੂੰ ਉਹੀ ਖੂਨ ਹੀ ਕੱਢ ਦੋ ਵਿਚਾਰੀ ਦਾ। ਇਹ ਇੱਕ ਦੁਨੀਆ ਕੁਦਰਤ ਪਾਤਸ਼ਾਹ ਨੇ ਬਣਾਈ ਆ ਨਾ, ਤੇ ਪਾਤਸ਼ਾਹ ਨਾਲੋਂ ਵੱਡੇ ਨਾ ਬਣੋ, ਠੀਕ ਆ। ਬਾਬਿਆਂ ਨੇ ਤੇ ਅੱਗੇ ਬੇੜਾ ਗਰਕ ਕਰਤਾ। ਫਿਰ ਕਹਿੰਦੇ ਵੀ ਹਾਂ ਚਲੋ ਅੰਮ੍ਰਿਤ ਵੇਲੇ ਉੱਠੋ, ਠੀਕ ਆ। ਹੁਣ ਕਹਿੰਦੇ ਬਾਅਦ ਵਿੱਚ ਬਾਣੀ ਤੁਸੀਂ ਮਹਾਰਾਜ ਕਹਿੰਦੇ ਖਾਂਦਿਆਂ ਪਹਿਨਦਿਆਂ ਸੌਵੰਦਿਆਂ ਹਰ ਨਾਮ, ਮੰਨ ਲਓ 24 ਘੰਟੇ ਨਾਮ ਲਈ ਜਾ ਤੂੰ, ਖਾਂਦਿਆਂ ਪੀਂਦਿਆਂ ਸੌਂਦਿਆਂ ਬਹਿੰਦਿਆਂ ਜਦੋਂ ਮਰਜ਼ੀ।
ਹੱਦ ਹੋ ਗਈ ਆ ਯਾਰ, ਤੁਸੀਂ ਬੇੜਾ ਗਰਕ ਕਰਨ ਤੇ ਆ ਗਏ ਜੋ ਯਾਰ। ਰੱਟੇ ਲਾਈ ਜਾਂਦੇ, ਮਹਾਂਪੁਰਖਾਂ ਕਿਹਾ ਪੰਜ ਪਾਠ ਜਪਜੀ ਸਾਹਿਬ ਦੇ ਕਰੋ। ਉਹ ਤੂੰ ਮੂਲ ਮੰਤਰ ਸਾਹਿਬ ਕਰ ਲਾ, ਮੂਲ ਮੰਤਰ ਸਾਹਿਬ ਨੂੰ ਉਹਦੇ ਅਮਲ ਤੇ ਕਰ। ਇੱਕ ਓੰਕਾਰ ਦਾ ਮਤਲਬ ਤੇ ਸਮਝ। ਮੈਂ ਵੀ ਸਿੱਖ, ਮੁਸਲਮਾਨ, ਹਿੰਦੂ ਸਾਰੇ ਭਰਾ ਵਾਂ ਆਪਾਂ, ਇੱਕ ਜੋਤ ਵਾਂ। ਇੱਕ ਓੰਕਾਰ ਦਾ ਮਤਲਬ ਸਮਝਿਆ ਹੁਣ ਤੱਕ? ਸਤਨਾਮ, ਸਾਰੇ ਉਹਦੇ ਨਾਮ ਹੀ ਸੱਤ ਮੈਂ ਆਨਾ, ਠੀਕ ਆ। ਉਹਦਾ ਓਮ ਨਮः ਸ਼ਿਵਾਏ ਵੀ, ਉਹਦਾ ਅੱਲਾਹੂ ਵੀ, ਉਹਦਾ ਹੈਲੇਲੂਇਆ ਵੀ, ਉਹਦਾ ਸਤਨਾਮ ਵਾਹਿਗੁਰੂ ਵੀ ਇੱਕ ਹੀ ਆ। ਕਦੇ ਸਮਝਿਆ ਜੋ? ਕਰਤਾ ਪੁਰਖ ਉਹ ਸਾਰਾ ਕੁਝ ਆਪ ਕਰਦਾ, ਤੂੰ ਕੁਛ ਨਹੀਂ ਕਰਦਾ। ਤੂੰ 10 ਰੁਪਈਏ ਗੁਰਦੁਆਰੇ ਦੇ ਕੇ ਆਨਾ, ਮੈਂ ਬੜਾ ਗਿਆਨੀ ਆ, ਮੈਂ ਦਾਨੀ ਆ। ਉਹ ਕਦੇ ਮੂਲ ਮੰਤਰ ਸਾਹਿਬ ਨੂੰ ਧਾਰਨ ਤੇ ਕਰੋ ਜ਼ਿੰਦਗੀ 'ਚ। ਰੱਟੇ ਲਾ ਲਾ ਕੇ ਪੜ੍ਹ ਪੜ੍ਹ ਗੱਡੀ ਲੱਦੀਏ ਪਾ ਪੜ੍ਹ ਪੜ੍ਹ, ਓਏ ਹਰਦੂ ਲਾਹਨਤ ਆ ਯਾਰ। ਜਿਹੜੇ ਬਾਬਿਆਂ ਪਿੱਛੇ ਤੁਸੀਂ ਲੱਗੇ, ਉਹਨਾਂ ਨੇ ਤੇ ਆਪਦੇ ਘਰ ਬਣਾ ਲਏ ਆ, ਤੁਸੀਂ ਰਹਿ ਗਏ ਠਣ ਠਣ ਗੋਪਾਲ। ਬਾਣੀ ਪੜ੍ਹੋ ਆਪਦੇ ਘਰੇ, ਘਰ ਰੱਬ ਦਾ ਘਰੇ। ਘਰੇ ਤੇ ਤੁਸੀਂ ਆਂਹਦੇ ਵੀ ਮੇਰੀ ਥਾਲੀ ਮੇਰੀ ਨੂੰਹ ਚੁੱਕ ਕੇ ਖੜੇ, ਮੇਰੀ ਭੈਣ ਚੁੱਕ ਕੇ ਖੜੇ, ਤੇ ਮੈਂ ਤੇ ਗੁਰਦੁਆਰੇ ਤੁਸੀਂ ਬਾਟੀਆਂ ਖੋਹ ਖੋਹ ਮਾਂਜਦੇ ਤੇ ਇਦਾਂ ਬੀਬੀਆਂ ਕਰਦੀਆਂ। ਉਹ ਘਰੇ ਵੀ, ਘਰੇ ਤੁਹਾਡੀ ਸੱਚੀ ਨੀਤ ਨਾਲ ਚੱਲੇ ਹੋਈ ਨਾ ਸੇਵਾ ਤੁਹਾਡੀ।